ਲੈ ਮੈਂ ਆਪਣਾ ਆਪਣੇ ਜੋਗਾ ਆਟਾ ਤੇ ਗੁੰਨ ਲਿਆ, ਹੁਣ ਮੈਡਮ ਆਪੇ ਪਕਾ ਕੇ ਤੇ ਖਵਾਵੇ ਸੱਸ ਨੂੰ। ਨਾਲੇ ਮੈਂ ਵੀ ਵੇਹਨੀ ਕਿੰਨੇ ਕੁ ਦਿਨ ਖਵਾਉਂਦੀ ਚੋਪੜ ਚੋਪੜ ਕੇ ਉਹਨੂੰ ਸੂਟ ਵੰਨ ਸਵੰਨੇ ਪਾਉਣ ਨੂੰ ਉਹ ਤੇ ਕੰਮ ਕਰਨ ਨੂੰ ਮੈਂ। ਹੁਣ ਮੈਨੂੰ ਵੀ ਅਕਲ ਆ ਗਈ, ਬਥੇਰਾ ਚਿਰ ਦੇਖ ਲਿਆ ਇਹਨਾਂ ਦੇ ਮੂੰਹ ਵੱਲ ਮੈਂ। ਚਲੋ ਮੈਂ ਆਪਣੀ ਵਰਦੀਆਂ ਧੋਵਾਂ ਨਿਆਣਿਆਂ ਦੀਆਂ, ਆਪੇ ਆਪਣੇ ਨਿਆਣਿਆਂ ਦੀਆਂ ਵਰਦੀਆਂ ਧੋ ਲੂਗੀ। ਮੈਂ ਆਪਣੇ ਨਿਆਣਿਆਂ ਦੀਆਂ ਵਰਦੀਆਂ ਧੋ ਲੈਂਦੀ, ਆਪਣੇ ਆਪੇ ਧੋਂਦੀ ਫਿਰੂਗੀ ਆਪਣੀ ਕੁੜੀ ਦੀਆਂ ਤੇ ਆਪਣੇ ਮੁੰਡੇ ਦੀਆਂ। ਕਿੱਡੀ ਸਗੋਂ ਭੂਏ ਚੜ੍ਹੀ ਸਗੋਂ। ਸਗੋਂ ਮੈਂ ਕਿੰਨਾ ਕਰ ਕਰ ਵੇਖ ਲਿਆ ਇਹਦਾ, ਇਹ ਨਹੀਂ ਬਣਦੀਆਂ ਬੁਣਦੀਆਂ ਨੂੰਹ ਸੱਸ ਕਿਸੇ ਦੀਆਂ। ਦਫਾ ਹੋਣ ਜਾ ਕੇ। ਗੋਡੇ ਗੋਡੇ ਗਰਮੀ, ਲਾਗੋਂ ਬੰਦਾ ਹੈਲਪ ਕਰਾਉਣ ਦੀ ਬਜਾਏ ਗੱਲਾਂ ਦੇ ਤੇਰੇ ਦੀ ਗੱਲਾਂ ਕਰੀ ਜਾਂਦੀਆਂ ਰਹਿੰਦੀਆਂ, ਚੁਗਲੀਆਂ ਵੱਲ ਧਿਆਨ ਰੱਖਦੀਆਂ ਰਾਤ ਦਿਨ। ਮੈਂ ਨੀ ਧੋਣੀਆਂ ਵਰਦੀਆਂ ਜੇ ਇਹਨਾਂ ਦੀਆਂ, ਧੋਣਗੀਆਂ ਆਪਣੀਆਂ ਵਰਦੀਆਂ। ਨਾਲੇ ਇਹਨੂੰ ਵੀ ਪਤਾ ਲੱਗੂ ਚਤਰੋ ਨੂੰ। ਬਹੁਤ ਇਹਨਾਂ ਨੇ ਮੇਰਾ ਸਿਰ ਸਗੋਂ ਜ਼ਿਆਦਾ ਭੂਏ ਚੜ੍ਹ ਗਈਆਂ, ਸਿਰ ਤੇ ਚੜ੍ਹਦੀਆਂ ਜਾਂਦੀਆਂ ਦਿਨੋਂ ਦਿਨ। ਬਣ ਕੇ ਮੈਡਮ ਤੇ ਬਹਿ ਜਾਂਦੀ ਸੱਸ ਦੇ ਨਾਲ ਹੀ ਬਰੋਬਰ ਤੇ। ਸਰਫ ਕਿੱਥੇ ਆ? ਮੈਂ ਸਰਫ ਪਾਵਾਂ ਮਾਸਾ ਵਿੱਚ। ਨਾਲ ਮੈਂ ਵੀ ਵੇਹਨੀ ਕਿੱਦਾਂ ਡੱਕਦੀ ਮੈਨੂੰ ਮਸ਼ੀਨ ਧੋਣ, ਕੱਪੜੇ ਧੋਣ ਤੋਂ। ਜੇ ਇੱਦਾਂ ਤੇ ਇੱਦਾਂ ਸਹੀ। ਮੈਂ ਇੰਜ ਕਰਦੀ ਹਾਂ ਕਿ ਥੋੜ੍ਹੇ ਜਿਹੇ ਚੌਲ ਬਣਾ ਲੈਂਦੀ ਹਾਂ, ਗਰਮੀ ਬੜੀ, ਨਿਆਣੇ ਰੋਟੀ ਨਹੀਂ ਖਾਂਦੇ। ਜਿਹੜਾ ਆਟਾ ਗੁੰਨਿਆ ਵਾ, ਰੋਟੀਆਂ ਲਾਹ ਲੈਂਦੀ ਨਿਆਣੇ ਜੋਗੀਆਂ ਤੇ ਬਾਕੀ ਆਟਾ ਚੁੱਕ ਦਿੰਦੀ, ਆਪੇ ਆਪਣੀ ਰੋਟੀਆਂ ਪਕਾ ਕੇ ਤੇ ਖਾਣਗੀਆਂ। ਨਾਲ ਮੈਂ ਵੀ ਵੇਹਨੀ ਹਾਂ ਮੈਡਮ ਕਿੰਨੇ ਕੁ ਦਿਨ ਰੋਟੀ ਖਵਾਉਂਦੀ ਪਕਾ ਪਕਾ ਕੇ। ਮੈਂ ਨਹੀਂ ਬਣਾਉਣੀ ਇਹਨਾਂ ਦੀ ਰੋਟੀ ਹੁਣ, ਨਾ ਮੈਂ ਇਹਨਾਂ ਦੀ ਰੋਟੀ ਬਣਾਇਆ ਕਰਨੀ, ਨਾ ਇਹਨਾਂ ਦੀ ਸਬਜ਼ੀ ਬਣਾਇਆ ਕਰਨੀ। ਆਪਣੀ ਆਪੇ ਪਕਾ ਕੇ ਤੇ ਖਾਣ। ਥੋੜ੍ਹੇ ਜਿਹੇ ਚੌਲ ਬਣਾਉਂਦੀ ਹਾਂ ਆਪਣੇ ਜੋਗੇ, ਓਨੇ ਕੁ ਬਣਾਉਣੇ ਜਿੰਨੇ ਕੁ ਖਾਧੇ ਜਾਣ। ਮੰਮੀ ਦਾ ਤੇ ਮੈਂ ਬਥੇਰਾ ਕਰਦੀ ਹਾਂ, ਜੀ ਜੀ ਕਰਦੀ ਫਿਰਦੀ ਹਾਂ, ਪਰ ਮੰਮੀ ਨੂੰ ਕਿੱਥੇ ਇੱਜ਼ਤ ਪਚਦੀ। ਮੰਮੀ ਤੇ ਉਹਦੀ ਬਣਦੀ, ਉੱਤੇ ਮਰਦੀ, ਵੰਨ ਸਵੰਨੀਆਂ ਚੀਜ਼ਾਂ ਉਹਨੂੰ ਲਿਆ ਲਿਆ ਦਿੰਦੀ ਤੇ ਫਿਰ ਉਹਦੀਆਂ ਪੱਕੀਆਂ ਖਾਵੇ, ਮੈਂ ਕਿਉਂ ਪਕਾ ਪਕਾ ਦੇਵਾਂ। ਮੈਂ ਵੇਖਦੀ ਨਾਲੇ ਮੈਂ ਵੀ ਕਿੰਨੀਆਂ ਕੁ ਵੰਨ ਸਵੰਨੀਆਂ ਚੀਜ਼ਾਂ ਬਣਾ ਬਣਾ ਕੇ ਤੇ ਖਵਾਉਂਦੀ ਉਹਨੂੰ।
ਲੈ ਭੁੱਖ ਬੜੀ ਲੱਗੀ ਆ, ਕੁਛ ਖਾਵਾਂ। ਹਾਂ ਨੀ ਚੌਲ ਬਣਾਏ ਇਹਨੇ ਤੇ ਮੈਨੂੰ ਦੱਸਿਆ ਹੀ ਨਹੀਂਗਾ। ਬਣਾਏ ਵੀ ਥੋੜੇ ਜਿਹੇ ਹੀ ਆ ਕਿਤੇ। ਆ ਚਾਹ ਧਰੀ ਹੋਈ ਆ। ਮੈਨੂੰ ਤਾਂ ਅਜੇ ਚੌਲ ਦੇਣ ਹੀ ਨਹੀਂ ਆਈ। ਚੌਲ ਤੇ ਚੱਲ ਬਣੇ ਤੇ ਚਾਹ ਤੇ ਬਣਦਾ ਹੀ ਆ। ਮੈਂ ਪਾ ਕੇ ਖਾਧੇ ਥੋੜੇ ਜਿਹੇ, ਮੈਨੂੰ ਤੇ ਭੁੱਖ ਲੱਗੀ। ਦੱਸ ਕੁੜੇ ਹਾਂ, ਪਤਾ ਨਹੀਂ ਕੀ ਹੋ ਗਿਆ ਜਿੱਦਣ ਦੀ ਪੇਕਿਓਂ ਆਈ, ਕੁਛ ਨਹੀਂ ਹਾਲ ਹੈਗਾ। ਕਿਤੇ ਮਾਸਾ ਚੌਲ ਵੀ ਨਹੀਂ ਦਿੱਤੇ, ਭੁੱਖ ਨਾਲ ਮੈਂ ਤੜਫਣ ਡਈ। ਤੇ ਜੇ ਦੂਜੀ ਉਹ, ਇੰਨਾ ਮੈਂ ਉਹਦਾ ਕਰਦੀ ਤੇ ਕਿਤੇ ਉਹਨੇ ਵੀ ਨਹੀਂ ਆਖਿਆ ਵੀ ਮੰਮੀ ਮਾਸਾ ਤੂੰ ਹੀ ਚੌਲ ਖਾ ਲਾ। ਕੀ ਬੰਦਾ ਕਰੇ, ਕੋਈ ਆਪਣੀ ਵਾ, ਕੋਈ ਕਿਸੇ ਨਾਲ ਨਹੀਂ ਬਣਦਾ। ਨਹੀਂ ਚਾਹ ਪੀਵਾਂ ਨਾਲੇ ਚੌਲ ਖਾਵਾਂ। ਦੱਸ ਕੁੜੀ ਦੇ ਲੱਛਣ ਹੈ। ਕੁੜੀ ਨੇ ਕਿਤੇ ਮੈਨੂੰ ਮਾਸਾ ਕਿਤੇ ਚੌਲ ਵੀ ਨਹੀਂ ਦਿੱਤੇ, ਚਾਹ ਨਹੀਂ ਦਿੱਤੀ। ਸਵੇਰ ਦੇ ਔਂਤਰੇ ਦੋ ਫੁਲਕੇ ਨਿੱਕੇ ਨਿੱਕੇ ਖਾਧੇ ਆ। ਪਤਾ ਨਹੀਂ ਇਹਨੂੰ ਕੀ ਹੋ ਗਿਆ, ਜਿੱਦਣ ਦੀ ਪੇਕਿਓਂ ਹੋ ਕੇ ਆਈ ਉਦਣ ਦੀ ਤੇ ਉਹ ਰਹਿ ਹੀ ਨਹੀਂ ਗਈ ਇਹ। ਕੀ ਦੱਸ ਕੋਈ ਚੀਜ਼ ਤਾਂ ਤੂੰ ਮਾਸਾ ਚੌਲ ਬਣਾਏ ਤੇ ਤੂੰ ਮੈਨੂੰ ਦੇ ਦੇ ਵੀ ਮੰਮੀ ਲੈ ਚੌਲ ਖਾ ਲਾ। ਹੈ ਕੀ ਬੰਦਾ ਇਹਨਾਂ ਦਾ ਕਰੇ ਤੇ ਕੀ ਇਹਨਾਂ ਦਾ ਨਾ ਕਰੇ, ਜਾਨ ਦੁਖੀ ਹੋਈ। ਤੇ ਜੇ ਦੂਜੀ ਤੇ ਦੂਜੀ ਨੇ ਵੀ ਨਹੀਂ ਕਿਹਾ ਵੀ ਚੌਲ ਮੰਮੀ ਉਹਨੇ ਬਣਾਏ ਆ ਤੇ ਜਾਂ ਮੈਂ ਲਿਆ ਦਾਂ ਜਾਂ ਕਿੱਦਾਂ। ਉਹਨੂੰ ਵੀ ਇੱਕ ਵਾਰੀ ਆ ਲੈਣ ਦੇ, ਉਹਦੇ ਨਾਲ ਮੈਂ ਕਰਦੀ ਗੱਲ। ਇਹ ਮੇਰੇ ਨਾਲ ਅੱਤਿਆਚਾਰ ਹੋ ਗਿਆ, ਮੈਂ ਨਹੀਂ ਜਰਨਾ ਗਾ। ਇਹ ਮੈਂ ਤੇ ਉਹ ਵੀ ਨੀ- ਦੱਸ ਚੌਲ ਦੱਸ ਦੇ ਵੀ ਮੰਮੀ ਖਾ ਲਾ ਤੇ ਮੈਂ ਖਾ ਲਵਾਂ। ਹਾਰ ਕੇ ਉੱਠ ਕੇ ਸੁੱਤੀ ਉੱਠ ਕੇ ਤੇ ਮੈਂ ਹੀ ਗਈ, ਮੈਂ ਕਿਹਾ ਮੈਂ ਭੁੱਖ ਲੱਗੀ ਤੇ ਜਾ ਕੇ ਰਸੋਈ 'ਚ ਵੇਖਾਂ ਤੇ ਕੁਛ ਖਾਵਾਂ। ਚੱਲ ਮਣਾ ਖਾ, ਭੁੱਖ ਲੱਗੀ ਫੇਰ ਲੜੀ ਇਹਨਾਂ ਨਾਲ। ਜੇ ਕੁਛ ਅੰਦਰ ਜਾਊਗਾ ਤੇ ਲੜੇਂਗੀ, ਜੇ ਅੰਦਰ ਹੀ ਨਾ ਕੁਛ ਗਿਆ ਤੇ ਇਹਨਾਂ ਨਾਲ ਲੜ ਕਿੱਥੋਂ ਲਵੇਂਗੀ। ਦੁਖੀ ਕੀਤਾ ਇਹਨਾਂ ਚੌਣੇ ਗੰਦੇ ਨੇ।
ਕੀ ਕਰਾਂ, ਚੌਲ ਮੈਨੂੰ ਲੱਗਦਾ ਥੋੜੇ ਜਿਹੇ ਬਣਾ ਕੇ ਤੇ ਖਾ ਲਏ ਆ, ਮੇਰੇ ਜੋਗੇ ਵੀ ਨਹੀਂ ਛੱਡੇ।
ਹੈ ਨੀ ਮੇਰੀ ਸੁਣ ਗੱਲ। ਅੱਛਾ ਜੇ ਮੈਂ ਅੱਜ ਲੰਮੇ ਪੈ ਗਈ, ਮੇਰਾ ਸਰੀਰ ਨਹੀਂ ਸੀ ਸਹੀ ਤੇ ਮੈਂ ਲੰਮੇ ਪੈ ਗਈ ਤੇ ਤੂੰ ਨਾ ਤੂੰ ਮੈਨੂੰ ਚੌਲ ਦਿੱਤੇ ਨਾ ਉਹਨਾਂ ਦਿੱਤੇ।
ਹਾਂਜੀ। ਹੂੰ।
ਮੈਂ ਉੱਠ ਕੇ ਨਾ ਉਵੇਂ ਹੌਲੀ ਹੌਲੀ ਤੇ ਨਾਲੇ ਮੈਂ ਚਾਹ ਪੀਤੀ ਤੇ ਨਾਲੇ ਮੈਂ ਚੌਲ ਖਾਧੇ।
ਆਹੇ ਮੰਮੀ, ਮੈਨੂੰ ਤੇ ਆਪ ਨਹੀਂ ਪਤਾ ਵੀ ਚੌਲ ਬਣੇ। ਮੈਂ ਥੋੜੇ ਜਿਹੇ ਡੁੱਲੇ ਵੇਖੇ, ਇੰਨੇ ਕੁ ਚੌਲ ਪਏ ਆ ਤੇ ਚੌਲ ਕਿਤੇ ਆਪੇ ਮੈਡਮ ਨੇ ਬਣਾਏ ਨੇ ਫਿਰ ਮੈਨੂੰ ਤਾਂ ਪਤਾ ਹੀ ਨਹੀਂ ਲੱਗਾ।
ਮੈਨੂੰ ਤਾਂ ਸਗੋਂ ਤੇ ਮੈਨੂੰ ਤੇ
ਮੈਂ ਤਾਂ ਤੁਹਾਡੇ ਨਾਲ ਸੁੱਤੀ ਹਾਂ ਤੇ ਨਾਲ ਹੀ ਉੱਠੀ ਹਾਂ। ਮੈਂ
ਮੈਨੂੰ ਤੇ ਆਪ ਬੜਾ ਗੁੱਸਾ ਤੇਰੇ ਤੇ। ਮੈਂ ਕਿਹਾ ਹੈ ਮੈਂ ਪੈਨਾ ਉਹਦਾ ਕਰਦੀ ਤੇ ਉਹਨੇ ਵੀ ਨਾ ਆਖਿਆ ਮੰਮੀ ਮੈਨੂੰ ਚੌਲ।
ਆਹੇ ਤੁਹਾਨੂੰ ਪਤਾ ਵੀ ਮੈਂ ਤੁਹਾਨੂੰ ਨਾ ਦਊਂ, ਜੇ ਮੈਂ ਖਾਂਦੀ ਤਾਂ ਤੁਹਾਨੂੰ ਦਿੰਦੀ, ਮੈਨੂੰ ਤਾਂ ਪਤਾ ਹੀ ਨਹੀਂ। ਮੇਰੇ ਚੌਲ ਭੋਰਾ ਵੀ ਨਹੀਂ।
ਇਹ ਕੀ ਚੱਕਰ ਚੱਲਣ ਦਿਆ ਵੀ ਉਹ ਆਪਣੇ ਕਿਉਂ ਬਣਾਏ ਫਿਰ ਥੋੜੇ ਜਿਹੇ ਉਹਨੇ?
ਕੀ ਪਤਾ ਉਹ ਆਪਣੀ ਬਣਾ ਕੇ ਮੈਡਮ ਖਾ ਲਈ, ਤੁਸੀਂ ਪੁੱਛੋ ਉਹਨੂੰ ਆਵਾਜ਼ ਮਾਰ ਕੇ। ਹੈਂ, ਮੈਨੂੰ ਕੀ ਪਤਾ, ਮੈਂ ਤੇ ਆਪ ਫਿਰ ਆਪਣੇ ਜੋਗੇ ਨੇ ਸਬਜ਼ੀ ਮੈਨੂੰ ਲੱਗਦਾ ਥੋੜੀ ਜਿਹੀ ਚੀਰੀ, ਮੁੰਡੇ ਨੇ ਟੱਬਰ ਦਾ ਗੁਜ਼ਾਰਾ ਥੋੜੀ ਹੋਣਾ।
ਨਹੀਂ ਮੈਂ ਤੇ ਉਹ ਘੜੀ ਨੂੰ ਪਛਤਾਉਣੀ ਜਿੱਦਣ ਇਹਨੂੰ ਮੈਂ ਪੇਕੇ ਘਲਾ ਦਿੱਤਾ।
ਉਹ ਉਦਣ ਦੀ ਇਹਦਾ ਬੇੜਾ ਗਰਕ ਗਿਆ ਹੀ ਇਹਦਾ।
ਹੁਣ ਬਹੁਤ ਜ਼ਿਆਦਾ ਵੱਧ ਗਈ, ਮੈਂ ਹੁਣ ਦੱਸੋ ਕੀ ਕਰਾਂ, ਮੈਨੂੰ ਵੀ ਦੱਸੋ ਨਾ। ਆ ਮੈਂ ਹੁਣ ਇੰਨੀ ਕੁ ਚੀਰਨ ਲੱਗੀ ਗਰਮੀ 'ਚ।
ਮੈਂ ਤੇ ਇੱਕ ਠੀਕ ਨਹੀਂ ਰਹਿੰਦੀ, ਇੱਕ ਮੈਨੂੰ ਟੈਨਸ਼ਨ ਖਾਈ ਜਾਂਦੀ ਵੀ ਮੈਂ ਕਿਹਾ ਨਾ ਮੈਨੂੰ ਚਾਹ ਨਾ ਪਾਣੀ, ਨਾ ਦੂਜੀ ਨੇ ਦਿੱਤਾ ਨਾ ਤੂੰ ਦਿੱਤਾ।
ਨਹੀਂ, ਮੈਂ ਤੇ ਆਪ ਨਾਲ ਤੁਹਾਡੇ ਉੱਠੀ, ਮੈਨੂੰ ਤੇ ਆਪ ਨਹੀਂ ਪਤਾ ਲੱਗਾ। ਤੇ ਉਹ ਜਦੋਂ ਮੈਂ ਵੇਖਿਆ ਮੈਡਮ ਨੇ ਸਬਜ਼ੀ ਤੇ ਮੈਂ ਆਖਿਆ ਵੀ ਫਿਰ ਮੈਂ ਹੀ ਤੇ ਆਪਣੀ ਧਰੀਏ। ਉਹਨਾਂ ਕਰੋ ਗੱਲ, ਆਪੇ ਲਿਆਵੇ ਤੁਸੀਂ ਸੌਦਾ ਸਾਦਾ ਨਾ ਦਿਓ, ਆਪੇ ਵੇਖੀ ਇਹ ਆਡਾ।
ਉਹਨੂੰ ਮਾਰ ਆਵਾਜ਼, ਮੇਰੀ ਤੇ ਆਵਾਜ਼ ਨਹੀਂ ਨਿਕਲਦੀ, ਮੈਂ ਅੱਜ ਠੀਕ ਨਹੀਂ, ਆਵਾਜ਼ ਮਾਰ ਉਹਨੂੰ।
ਅੱਡ ਵਾਲੀ ਰੋਟੀ ਤੋਂ ਨਹੀਂ ਬਣਾ ਲਈ ਥੋੜੀ ਬਾਤੀ, ਤੇ ਅੱਡ ਵਾਲੀ ਰੋਟੀ ਬਣਾ ਕੇ ਤੇ ਮੈਂ ਸੌਦਾ ਦੇ ਪੇਕੇ ਤੋਂ ਲਿਆਉਣਾ। ਤੁਸੀਂ ਕਹੋ ਵੀ ਮੈਂ ਨਹੀਂ ਦੇਣਾ ਅੱਜ ਦਾ ਸੌਦਾ, ਮੇਰੇ ਤੋਂ ਨਹੀਂ ਦੋ ਚੁੱਲ੍ਹੇ ਬਲਦੇ। ਹੈਂ,
ਆਹੋ, ਪਰ ਮੈਂ ਆਪਦਾ ਘਰ ਥੋੜੀ ਖਰਾਬ ਕਰਨਾ, ਮੈਂ ਆਪਦਾ ਘਰ ਨਹੀਂ ਪਾੜਨਾ।
ਤੁਸੀਂ ਕਹੋ ਨਾ ਉਹਨੂੰ। ਹੁਣ ਮੈਂ ਥੋੜੀ ਵੀ ਇੰਨਾ ਕਰੀ ਜਾਣਾ, ਹੁਣ ਮੈਂ ਇੰਨਾ ਕੁ ਮੈਂ ਤੇ ਫਿਰ ਅੱਡ ਬਣਾਉਣੀ ਹੈ, ਫਿਰ ਮੈਂ ਕੀ ਕਰਾਂ? ਪਹਿਲ ਤੇ ਉਹਨੇ ਮਾਰੀ ਨਾ, ਉਹਨੇ ਕਿ ਵੀ ਲਿਆ ਦਿਓ ਵੀ ਸੌਦਾ ਤੇ ਤੁਸੀਂ ਲਿਆਓ, ਨਹੀਂ ਕਿ ਮੈਂ ਨਹੀਂ ਅੱਡ ਚ ਦੇਣਾ।
ਨਹੀਂ ਨਹੀਂ, ਅੱਡ ਨਹੀਂ ਬਣਾਉਣੀ, ਅੱਡ ਨਾ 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 ਨਾ, ਅੱਡ ਚ ਕੋਈ ਨਹੀਂ, ਕੁਛ ਨਹੀਂ ਰੱਖਿਆ, ਮੈਂ ਅੱਡ ਨਹੀਂ ਬਣਾਉਣ ਦੇਣੀ।
ਹੁਣ ਤੇ ਮੈਡਮ ਨੇ ਸਹੀ ਹੈ ਜੀ, ਅੱਡ ਚੌਲ ਵੀ ਬਣਾ ਲਏ, ਅੱਡ ਸਬਜ਼ੀ ਵੀ ਬਣਾ ਲਈ, ਨਿਆਣੇ ਤੱਕ ਵੀ ਨਹੀਂ ਦਿੱਤੇ, ਇੰਨਾ ਵੀ ਨਹੀਂ ਤਰਸ ਖਾਦਾ ਵੀ ਮੈਂ ਥੋੜਾ ਬਾਤਾ ਹੀ ਕਰ ਲਾਂ।
ਤੇ ਨਿਆਣਾ ਤੇਰੇ ਨੂੰ ਨਹੀਂ ਦਿੱਤੇ?
ਕਦੋਂ ਦਿੱਤੇ? ਕਿਸੇ ਨੂੰ ਨਹੀਂ ਦਿੱਤੇ, ਚੌਲਾਂ ਦਾ ਪਤਾ ਨਹੀਂ ਲੱਗਣ ਦਿੱਤਾ। ਹੋਰ ਆ ਕੇ ਕਿਤੇ ਬਣਾਏ ਖਾ ਗਏ।
ਨਹੀਂ, ਨਿਆਣੇ ਨੂੰ ਵੀ ਨਹੀਂ ਦਿੱਤੇ? ਦੱਸ, ਨਿਆਣੇ ਨੂੰ ਤਾਂ ਦੇ ਦਿੰਦੀ, ਚੱਲ ਆਪਾਂ ਨੂੰ ਨਹੀਂ ਦਿੱਤੇ ਤੇ।
ਮੈਂ ਕਿਸੇ ਨੂੰ ਵੀ ਨਹੀਂ ਦਿੱਤੇ ਚੌਲ, ਪੁੱਛੋ ਉਹਨੂੰ ਆਵਾਜ਼ ਮਾਰ ਕੇ।
ਆਵਾਜ਼ ਮਾਰ, ਮੇਰਾ ਤਾਂ ਸਰੀਰ ਨਹੀਂ ਠੀਕ, ਮੇਰੇ ਕੋਲ ਨਹੀਂ ਆਵਾਜ਼ ਵਾਈ।
ਮੇਰਾ ਨੀ ਚਿੱਤ ਕਰਦਾ, ਮੇਰਾ ਤੇ ਚਿੱਤ ਹੀ ਨਹੀਂ ਕਰਦਾ ਉਹਨੂੰ ਖਵਾਉਣ ਨੂੰ। ਆਉਂਗੀ ਸਬਜ਼ੀ ਬਣਾਉਣ ਲੱਗੀ, ਮੈਂ ਦਊਂਗੀ ਉਹਨੂੰ। ਇਹਨਾਂ ਨੂੰ ਚੱਲ ਮੇਰੇ ਨਾਲ, ਮੈਂ ਤੇ ਜਠਾਣੀ, ਮੇਰੇ ਨਾਲ ਤਰੀਕਾ ਕਰ ਲਿਆ।
ਪਰ ਤੂੰ ਨਹੀਂ ਆਪਣੇ ਜੋਗੀ ਬਣਾਉਣੀ, ਤੂੰ ਸਾਰੇ ਪਰਿਵਾਰ ਦੀ ਬਣਾਉਣੀ। ਏਦਾਂ ਘਰ ਖਰਾਬ ਹੁੰਦਾ ਪੁੱਤ, ਘਰ ਖਰਾਬ ਹੁੰਦਾ।
ਉਹਨੇ ਤੇ ਆਪਦੀ ਬਣਾ ਲਈ ਹੈ,
ਤੂੰ ਹੀ ਸਿਆਣੀ ਬਣ ਜਾ।
ਪਹਿਲ ਤੇ ਉਹਨੇ ਮਾਰੀ ਨਾ, ਮੈਂ ਥੋੜੀ ਕੀਤਾ ਵਾ।
ਕੋਈ ਨਹੀਂ, ਉਹਨੇ ਕਮਲ ਮਾਰਿਆ ਉਹਨੂੰ, ਮੈਂ ਵੀ ਉਹਨੂੰ ਵੀ ਮੈਂ ਸਮਝਾਉਣੀ।
ਫਿਰ ਮੇਰੇ ਨਾਲ ਕਰ ਲਈ, ਮੈਂ ਜਠਾਣੀ ਹਾਂ, ਤੁਹਾਡੇ ਨਾਲ ਕਿਉਂ? ਘਰ ਤੇ ਤੁਹਾਡਾ ਹੀ ਹੈ ਨਾ, ਤੁਸੀਂ ਤੇ ਕਹਿ ਸਕਦੇ ਆ ਨਾ ਵੀ ਮੈਨੂੰ ਤੇ ਦੇ ਸਕਦੀ ਹੈ, ਜੇ ਮੈਨੂੰ ਨਹੀਂ ਦੇ।
ਕੀ ਪਤਾ ਕਿਹੜੀ ਗੱਲੋਂ ਕੀਤਾ। ਮੈਂ ਤਾਂ ਸਗੋਂ ਕੱਲ ਸੂਟ ਮੰਗਿਆ, ਮੈਂ ਤਾਂ ਸੂਟ ਵੀ ਦੇ ਦਿੱਤਾ ਤੇ ਕੀਤਾ ਕੀ ਬਿਮਾਰੀ ਪਈ ਸੀ।
ਉਹਨੂੰ ਗਲਤ ਵੀ ਨਹੀਂ ਦੇਣਾ ਚਾਹੀਦਾ, ਭੂਏ ਤੁਸੀਂ ਚੜਾਈ ਹੈ।
ਤੋ ਆ ਗਿਆ, ਆ ਗਈ।
ਨਹੀਂ, ਮੈਂ ਉਹਨੂੰ ਆਵਾਜ਼ ਮਾਰ ਇੱਕ ਵਾਰੀ। ਆ ਗਈ, ਆ ਗਈ।
ਬਹੁਤ ਜ਼ਿਆਦਾ ਤੰਗ ਕਰਦੀ ਹੈ।
ਮੰਮੀ ਜੀ, ਤੁਹਾਡੇ ਨਾਲ ਇੱਕ ਗੱਲ ਕਰਨੀ।
ਹਾਂ ਹਾਂ, ਦੱਸ।
ਉੱਥੇ ਚੌਲ ਪਏ ਸੀ, ਉਹ ਕਿੰਨੇ ਖਾਦੇ?
ਚੌਲ ਤੇ ਮੈਂ ਹੀ ਖਾਦੇ ਥੋੜੇ ਜਿਹੇ।
ਕਿਉਂ ਖਾਦੇ? ਤੁਸੀਂ ਮੈਨੂੰ ਪੁੱਛਿਆ ਨਹੀਂ। ਉਹ ਬੱਚਿਆਂ ਵਾਸਤੇ ਚੌਲ ਬਣਾਏ ਹੋਏ ਸੀ ਮੈਂ।
ਨਹੀਂ ਭੈਣਾ, ਚੌਲ ਹੀ ਖਾ ਲਏ, ਕਿਤੇ ਮੁਰੱਬਾ ਖਾ ਲਿਆ। ਮੈਨੂੰ ਭੁੱਖ ਲੱਗੀ ਪਹਿਲਾਂ, ਤੇਰਾ ਨੀ ਫਰਜ਼ ਬਣਦਾ ਵੀ ਮੈਂ ਚੌਲ ਬਣਾਏ ਤੇ ਮੈਂ ਮੰਮੀ ਨੂੰ ਵੀ ਥੋੜੇ ਜਿਹੇ ਦੇ ਦਾਂ?
ਗੱਲ ਮੰਮੀ ਜੀ, ਮੇਰੀ ਗੱਲ ਸੁਣ ਲਓ। ਗੱਲ ਚੌਲਾਂ ਦੀ ਨਹੀਂ ਹੈ, ਗੱਲ ਇਹ ਆ ਕਿ ਮੇਰੇ ਨਿਆਣੇ ਰੋਟੀ ਨਹੀਂ ਸੀ ਖਾਂਦੇ, ਮੈਂ ਉਹਨਾਂ ਵਾਸਤੇ ਬਣਾਏ ਚੌਲ। ਉਹਨਾਂ ਦੇ ਵਿਚਾਰਿਆਂ ਨੇ ਜੇ ਮੂੰਹ ਨਹੀਂ ਲਾਇਆ ਤੇ ਤੁਸੀਂ ਫੜ ਕੇ ਤੇ ਚੌਲ ਖਾ ਗਏ, ਨਾ ਕਿਸੇ ਨੂੰ ਪੁੱਛਿਆ ਨਾ ਗਿੱਛਿਆ ਨਿਆਣਿਆਂ ਨੂੰ।
ਪ੍ਰੀਤ ਵੇਖ, ਤੂੰ ਮੇਰੀ ਗੱਲ ਛੱਡ।
ਤੇ ਦੀਦੀ, ਤੁਸੀਂ ਚੁੱਪ ਰਹੋ, ਤੁਸੀਂ ਨਹੀਂ ਗੱਲ ਕਰਨੀ, ਮੈਂ ਮੰਮੀ ਨਾਲ ਗੱਲ ਕਰਨ ਦੀ।
ਕਿਉਂ ਚੁੱਪ? ਮੰਮੀ ਨੇ ਖਾਧੀ, ਉਹਦਾ ਘਰ, ਉਹ ਕੁਝ ਵੀ ਕਰ ਸਕਦੀ, ਉਹਦੀ ਜਾਇਦਾਦ ਹੀ ਹੈ ਨਾ, ਉੱਥੇ ਭਾਵੇਂ ਅਗਲੀ ਦਵੇ ਨਾ ਦਵੇ।
ਜਾਇਦਾਦ ਉਹਨਾਂ ਦੀ ਹੈ ਨਾ। ਮੇਰੀ ਗੱਲ ਸੁਣੋ, ਕੱਲ ਜਦੋਂ ਸੂਟ,
ਜੇ ਤੁਸੀਂ ਉਹਦੇ ਵੀ ਥੋੜੇ ਚੌਲ ਹੋਰ ਵੱਧ ਪਾ ਲੈਂਦੇ ਤਾਂ ਕਿ ਲਿੱਸੇ ਹੋਣ ਲੱਗੇ, ਰਿਜਣੀ ਤੇ ਉਹੀ ਸੀ।
ਹਾਂ ਠੀਕ ਆ, ਮੇਰੀ ਗੱਲ ਸੁਣੋਗੇ ਨਾ ਸਾਰੀ? ਕੱਲ ਜਦੋਂ ਸੂਟ ਆਏ ਉਦੋਂ ਤਾਂ ਤੁਸੀਂ ਬੋਲੇ ਨਹੀਂ ਵੀ ਮੰਮੀ ਜੀ ਤੁਸੀਂ ਸਾਂਝੇ ਹੋ, ਤੁਸੀਂ ਘਰ ਚੋਂ ਹੀ ਹੋ, ਤੁਸੀਂ ਦੋਵਾਂ ਨੂੰ ਬਰਾਬਰ ਰੱਖੋ, ਤੁਸੀਂ ਇੱਕ ਸੂਟ ਉਹਨੂੰ ਦਿਓ, ਇੱਕ ਮੈਨੂੰ ਦਿਓ, ਇੱਕ ਤੁਸੀਂ ਸਵਾਓ। ਉਦੋਂ ਤਾਂ ਤੁਹਾਡੀ ਅਕਲ ਨਹੀਂ ਕੰਮ।
ਪ੍ਰੀਤ, ਤੈਨੂੰ ਸੂਟ ਤੈਨੂੰ ਤਾਂ ਸਾਰੇ ਮੈਨੂੰ ਤਾਂ ਲੱਗਦਾ ਸੂਟਾਂ ਦੀ ਕਰ, ਤੇਰੇ ਸੂਟਾਂ ਤੇ ਬਹੁਤ ਅੱਖ ਆ, ਤੂੰ ਮੇਰੇ ਸੂਟਾਂ ਤੋਂ ਰੜਕਦੀ ਹੈ ਨਾ।
ਤੁਸੀਂ ਜਦੋਂ ਜਦੋਂ ਮੈਂ ਬੋਲਦੀ ਆ,
ਤੇਰੇ ਸੂਟ ਹੀ ਪਤਾ ਨਹੀਂ ਮੇਰੇ ਕੀ ਆ ਤੇ ਤੇਰੇ ਢਿੱਡ 'ਚ ਉਹੀ ਰੜਕੀ ਜਾਂਦੇ ਵੀ ਮੇਰੇ ਹਾਂ ਜਾਂ ਸੂਟ ਕਿਉਂ ਆ ਗਏ।
ਚਲ ਸੂਟ ਹੀ ਸਮਝ ਲਓ, ਜੋ ਮਰਜ਼ੀ ਸਮਝ ਲਓ, ਜਦੋਂ ਮੈਂ ਬੋਲਦੀ ਉਦੋਂ ਤੁਹਾਨੂੰ ਮੈਂ ਬੁਰੀ ਲੱਗਦੀ। ਜਦੋਂ ਮੰਮੀ ਮੈਨੂੰ ਕੁਝ ਕਹਿੰਦੇ ਆ ਕਿ ਇਦਾਂ ਨਹੀਂ, ਇਦਾਂ ਇਦਾਂ, ਉਦੋਂ ਤਾਂ ਤੁਸੀਂ ਕਦੀ ਨਹੀਂ ਬੋਲੇ ਵੀ ਨਹੀਂ ਮੰਮੀ ਜੀ, ਇਹ ਤੁਹਾਡੇ ਵਾਸਤੇ ਗਲਤ ਆ, ਤੁਸੀਂ ਦੋਵਾਂ ਨੂੰ ਬਰਾਬਰ ਰੱਖੋ।
ਪਰ ਮੈਂ ਤੇਰੇ ਤੋਂ ਇਹ ਨਹੀਂ ਸੀ ਉਮੀਦ ਲਾਈ ਵੀ ਤੂੰ ਰੋਟੀ ਪਾਣੀ ਆਪਣਾ ਆਪਣੇ ਜੋਗਾ ਬਣਾਉਣ ਡੈ ਪੈਂਦੀ, ਤੇ ਤੂੰ ਇਹਦੇ ਬੱਚਿਆਂ ਨੂੰ ਵੀ ਨਹੀਂ ਦਿੱਤੀ, ਉਹ ਤੇ ਨਿਆਣਿਆਂ ਨੂੰ ਦਿੰਦੀ।
ਹਾਂ ਠੀਕ ਆ, ਨਹੀਂ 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 ਸੀ ਨਾ ਲਾਈ। ਨਾ ਨਾ, ਮੈਂ ਕਿਸੇ ਨੂੰ ਨਹੀਂ ਦੇਣੀ। ਜਦੋਂ ਤੁਸੀਂ ਨਹੀਂ ਮੇਰੇ ਬੱਚਿਆਂ ਦੇ ਬਣਦੇ, ਮੈਂ ਵੀ ਨਹੀਂ ਕਿਸੇ ਦੇ ਬੱਚਿਆਂ ਦੀ ਬਣਦੀ, ਬਸ ਗੱਲ ਮੁੱਕੀ।
ਮੈਂ ਕਿਉਂ ਨਹੀਂ ਤੇਰੇ ਬੱਚਿਆਂ ਦੀ ਬਣਦੀ? ਇੰਨਾ ਤਾਂ ਮੈਂ ਤੇਰੇ ਬੱਚਿਆਂ ਦਾ ਕਰਦੀ,
ਬੱਚਿਆਂ ਮੇਰੇ ਨਾਲ ਵੀ ਕੀ ਕਰੋਗੇ ਜੇ ਮੇਰੇ ਨਾਲ ਹੀ ਨਹੀਂ ਕਰਦੇ?
ਨਹੀਂ, ਚੌਲ ਤੇ ਇਹਨਾਂ ਦੇ ਡਰਮ 'ਚ ਪਾਏ ਹੋਣਗੇ, ਤੇਰੀ ਮਾਂ ਨੇ ਤਾਂ ਨਹੀਂ ਪੱਲੇ ਬੰਨ ਕੇ ਘੱਲੇ ਜੋ ਤੂੰ ਅੱਡ ਥੋੜੇ ਜਿਹੇ ਬਣਾ ਲਏ, ਇਹਨਾਂ ਦੇ ਘਰੋਂ ਬਣਾਏ ਆ ਨਾ।
ਤੇ ਉਹ ਤਾਂ ਮੇਰੇ ਪੋਤਰੇ ਆ। ਹਾਂ,
ਠੀਕ ਆ, ਤੇ ਜਿਹੜੇ ਸੂਟ ਆਏ ਉਹ ਪੈਸੇ ਘਰੋਂ ਖੜੇ ਸੀ ਨਾ?
ਪੈਸੇ ਘਰੋਂ ਖੜੇ ਸੀ ਨਾ, ਤੇ ਤੁਹਾਡੇ ਪੇਕਿਆਂ ਤੋਂ ਤਾਂ ਨਹੀਂ ਆਏ?
ਵੇਖੋ ਮੇਰੀ ਜਾਇਦਾਦ ਕਿੰਨੀ ਹੈ, ਉਹ ਵੀ ਤਾਂ ਵੇਖਣਾ ਵਾ।
ਮੈਂ ਤੁਹਾਡੀ ਜਾਇਦਾਦ ਨੂੰ ਕੀ ਕਰਾਂ? ਹੋ ਸਕਦਾ ਮੇਰੇ ਗਰੀਬ ਆ, ਨਹੀਂ ਦਿੱਤਾ ਕੁਛ। ਹੁਣ ਇਹ ਥੋੜੀ ਕਿ ਤੁਹਾਨੂੰ ਤੁਹਾਡੇ ਕਿੰਨੇ ਕੁ ਤੁਹਾਨੂੰ ਰੋਟੀਆਂ ਦੇ ਕੇ ਜਾਂਦੇ ਰੋਜ਼? ਰੋਜ਼ ਪਾਉਂਦੇ ਪੈਸੇ ਤੁਹਾਨੂੰ ਦਿਹਾੜੀ ਦੇ ਵੀ ਆਹ ਲੈ ਲਓ ਪੈਸੇ ਤੇ ਬਣਾ ਰੋਟੀਆਂ ਸਬਜ਼ੀਆਂ
ਵੇਖੋ
ਕੀ ਸੰਘਾ ਕੇ ਘਲਾਤਾ ਵਾ, ਆਹੀ ਕੁਛ
ਵੰਨ ਸਵੰਨੀਆਂ।
ਵੇਖੋ,
ਚਪੜ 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 ਕਰੀ ਜਾਂਦੀ, ਕੀ ਪਤਾ ਕੀ ਸੰਘਾਇਆ ਇਹਨੇ।
ਚਪੜ ਚਪੜ, ਮੇਰੀ ਚਪੜ ਚਪੜ ਤੇ ਤੁਹਾਨੂੰ ਬੜੀ ਦੁਖਦੀ ਤੁਹਾਨੂੰ।
ਤੇ ਕੀ ਮੇਰੇ ਸੂਟ ਕੀ ਆ ਗਏ, ਤੁਸੀਂ ਲਿਆਉਣੇ ਨਹੀਂ ਸੀ, ਇਹਨੂੰ ਦਿਖਾਉਣੇ ਨਹੀਂ, ਗਾਂਹ ਚੀਜ਼ ਨਹੀਂ ਆਂਦੀ, ਇਹਨੂੰ ਦਿਖਾਉਣੀ।
ਗੱਲ ਸੂਟਾਂ ਦੀ ਨਹੀਂ ਦੀਦੀ, ਜੇ ਮੈਂ ਤੁਹਾਡਾ ਬੁਲਟ ਲੈ ਗਈ ਉਹ ਤੇ ਤੁਸੀਂ ਮੈਨੂੰ ਸੌ ਸੌ ਗੱਲਾਂ ਕੀਤੀਆਂ।
ਉਹ ਸੂਟ ਮੈਨੂੰ ਪਾਈ ਜੱਚਣਗੇ ਹੁਣ?
ਅੱਜ ਤੋਂ ਅੱਜ ਤੱਕ ਮੈਂ ਤੁਹਾਡੇ ਬੁਲਟ ਨੂੰ ਹੱਥ ਨਹੀਂ ਲਾਉਣਾ। ਕੋਈ ਨੀ, ਰੱਬ ਸਾਨੂੰ ਵੀ ਦੋ, ਹੋ ਸਕਦਾ ਰੱਬ ਸਾਨੂੰ ਗੱਡੀ ਦੇ ਦੇ।
ਤੇ ਚੰਗਾ ਫਿਰ ਮੈਂ ਵੇਖੂੰਗੀ ਨਾ, ਉਹ ਮੈਂ ਵੇਖੂੰਗੀ ਨਾ ਜਦੋਂ ਨਹੀਂ ਦਊਂਗੀ, ਪਰ ਮੈਂ ਦੇਣਾ ਹੀ ਨਹੀਂ ਹੈ।
ਕੋਈ ਨੀ, ਦੇ ਦੇਗਾ ਰੱਬ। ਸਭ ਕੁਛ ਦੇਗਾ ਰੱਬ, ਤੁਹਾਡੀਆਂ ਅੱਖਾਂ ਦੇ ਸਾਹਮਣੇ ਦੇਗਾ।
ਉਹ ਤਾਂ ਬਹਿ ਵੀ ਮਾਰ ਕੇ ਪਟਾਕੀ ਬਹਿ ਵਿੱਚ ਝੱਟ ਜਾਂਦੀ ਆ ਵੀ ਹਾਂ ਮੈਂ ਚੱਲੀ ਆ।
ਚੱਲ ਮੈਂ ਬਹਿ ਗਈ, ਮੇਰੇ ਤੋਂ ਗਲਤੀ ਹੋ ਗਈ, ਹੁਣ ਬਾਅਦ ਚ ਨਹੀਂ ਬਹਿੰਦੀ। ਮੈਨੂੰ ਨਹੀਂ ਨਾ ਪਤਾ।
ਨਹੀਂ, ਮੈਂ ਨਹੀਂ ਦੇਣਾ ਹੀ ਨਹੀਂ, ਮੈਂ ਦੇਣਾ ਨਹੀਂ, ਮੈਂ ਲੋਕ ਅੰਦਰ ਰੱਖਿਆ ਕਰ, ਮੈਨੂੰ ਕੀ ਲੋੜ ਆ ਤੁਹਾਨੂੰ ਦਊਂਗੀ ਨਹੀਂ।
ਹਾਂ ਠੀਕ ਆ ਨਾ, ਆਹੋ ਅੱਜ ਤੋਂ ਪਤਾ ਮੈਂ ਕਿਹਾ ਹੱਥ ਨਾ ਲਾਉਂਗੀ ਤੁਹਾਡੇ ਬੁਲਟ ਨੂੰ।
ਤੇ ਜਿਹੜੇ ਸਮਾਨ ਅੱਡ ਬਣਾਉਣ ਲੱਗ ਪਈ, ਮੈਨੂੰ ਨਹੀਂ ਦੇਣੇ, ਮੈਂ ਤਾਂ ਆਪਣਾ ਸਰੀਕਾ ਵਾ, ਆਪਾਂ ਤਾਂ ਇਹਨਾਂ ਦੀ ਚੀਜ਼ ਬਣਾਉਂਦੇ ਆ।
ਹਾਂ ਬਣਾਉਣ ਦੇ।
ਤੇ ਇਹਨਾਂ ਨੂੰ ਤੇ ਤੁਸੀਂ ਇਹਨੂੰ ਵੀ ਕਹਿ ਤਾ ਵੀ ਹਾਂ ਮੰਮੀ ਨੂੰ ਵੀ ਤੂੰ ਕਿਉਂ ਹਾਂ ਜਾਂ ਤੂੰ ਮੇਰੇ ਚੌਲਾਂ ਨੂੰ ਹੱਥ ਹੀ ਕਿਉਂ ਲਾਇਆ?
ਹੁਣ ਤੁਹਾਨੂੰ ਆਹੋ ਹੁਣ ਤੁਹਾਨੂੰ ਚੇਤਾ ਆ ਗਿਆ ਵੀ ਮੰਮੀ ਸਾਂਝੀ, ਹੁਣ ਚੇਤਾ ਆ ਗਿਆ ਮੰਮੀ ਸਾਂਝੀ।
ਤੇ ਜੇ ਉਹ ਆਪਣਾ ਸਾਰਾ ਕੁਝ ਅੱਡ ਕਰ ਲਓ ਤਾਂ ਕਿੱਥੋਂ ਬਣਾਏਗੀ? ਮਾਂ ਤੇਰੀ ਦੇ ਦੂ ਇਹਨਾਂ ਕੁਛ?
ਦੇ ਦੇਗੀ ਜਿੰਨੇ ਜੋਗੀ ਹੈਗੀ ਦੇਗੀ ਉਹ ਮੈਨੂੰ।
ਜੇ ਲਿਆ ਕੇ ਧਰੀ ਹਾਂ ਫਿਰ ਪਤਾ ਲੱਗੂਗਾ ਆ ਵੀ ਹੁਣ ਤੁਸੀਂ ਨਾ ਦਿਓ, ਅੱਧ ਕਰੋ।
ਆਹੋ ਹੁਣ ਵੇਖ, ਹੁਣ ਹੀ ਮੰਮੀ ਜੀ, ਹੁਣ ਇਹਨੂੰ ਚੇਤਾ ਆ ਗਿਆ ਮੰਮੀ ਸਾਂਝੀ।
ਹਾਂ
ਜਦੋਂ ਮੈਨੂੰ ਤੁਸੀਂ ਇਹਨੂੰ ਚੀਜ਼ ਦਿੰਦੇ ਉਦੋਂ ਤਾਂ ਇਹਨੂੰ ਚੇਤਾ ਨਹੀਂ ਹੁੰਦਾ ਵੀ ਮੰਮੀ ਸਾਂਝੀ ਹੈ, ਵੀ ਲੈ ਵੀ ਮੰਮੀ ਉਹਨੂੰ ਵੀ ਨਾਲ ਦੇ, ਉਹ ਵੀ ਸਾਵੀਂ ਆ। ਉਹਨੂੰ ਤਾਂ ਤੁਸੀਂ ਤਾਂ ਮੈਨੂੰ ਮੈਂ ਬਣਾ ਕੇ ਰੋਟੀ ਪਾਣੀ ਤੁਹਾਨੂੰ ਮਿਲੇਗਾ, ਸਾਰਾ ਕੁਝ ਮਿਲੇ।
ਪਰ ਤੂੰ ਨਾ ਪੜਾਈ, ਭਾਵੇਂ ਮੈਂ ਤੇਰੇ ਨਾਲ ਲੜਦੀ ਹਾਂ, ਭਾਵੇਂ ਜਿੱਦਾਂ ਮਰਜ਼ੀ, ਮੈਨੂੰ ਇਹ ਤਾਂ ਨਹੀਂ ਸੀ ਉਮੀਦ ਹੈਗੀ ਵੀ ਤੂੰ ਮੈਨੂੰ ਰੋਟੀ ਨਹੀਂ ਦੇਣੀ।
ਗੱਲ ਮੰਮੀ ਜੀ ਰੋਟੀ ਦੀ ਨਹੀਂ, ਰੋਟੀ ਤੁਹਾਨੂੰ ਸਾਰਾ ਕੁਝ ਮਿਲੇਗਾ, ਪਰ ਮੇਰੇ ਹੱਥਾਂ ਦੀ ਨਹੀਂ, ਇਹਨਾਂ ਦੇ ਹੱਥਾਂ ਦੀ ਬਣੀ ਮਿਲੇਗੀ, ਠੀਕ ਹੈ ਨਾ? ਇਹੀ ਤੁਹਾਨੂੰ ਬਣਾ ਕੇ ਰੋਟੀ ਖਵਾਉਣਗੇ। ਮੈਂ ਵੀ ਨਾਲ ਵੇਖਦੀ ਆ ਕਿੰਨੇ ਕੁ ਦਿਨ।
ਕਿਉਂ ਨਹੀਂ? ਮੈਂ ਕੱਲੀ ਜਿੰਨੇ ਜਾਇਦਾਦ ਸਾਹਮਣੇ, ਮੈਂ ਕੱਲੀ ਨਾ ਸਾਹਮਣੇ, ਉਹ ਤਾਂ ਵੱਖਰੀ ਆ।
ਜੈ ਆਹੋ ਅੱਡ ਘਰ ਹੋ ਜਾਓ, ਜਿਹੜਾ ਸਾਨੂੰ ਆਉਂਦਾ ਸਾਨੂੰ ਦੇ ਦਿਓ, ਜਿਹੜਾ ਤੁਹਾਨੂੰ ਆਉਂਦਾ ਤੁਸੀਂ ਲੈ ਲਓ, ਠੀਕ ਆ?
ਤੇ ਫੇਰ ਤੇ ਇਹਨੇ ਕਿੱਥੇ ਜਾਣਾ? ਮੈਨੂੰ ਕੱਲੀ ਨੂੰ ਥੋੜੀ ਹੋਣੀ, ਵੰਡਾਂਗੇ ਨਾ ਦੋਵੇਂ ਜਣਾ।
ਤੁਸੀਂ ਰੱਖੋ ਨਾ, ਲਾਡਲੀ ਤੇ ਤੁਸੀਂ ਹੋ, ਤੁਸੀਂ ਲਾਡ ਲਿਓ, ਤੁਹਾਨੂੰ ਅਨਸੋਨੀ ਚੀਜ਼ਾਂ ਪਾਉਣ ਪਾਉਣ ਨੂੰ ਦਿੰਦੇ ਆ, ਮੈਂ ਕਿਉਂ ਰੱਖਾਂ ਆਪਣੇ ਨਾਲ?
ਤਾਂ ਫਿਰ ਮੈਨੂੰ ਸਾਰੀ ਜਾਇਦਾਦ ਮੈਨੂੰ ਦਵੇ, ਮੈਂ ਸਾਂਭੂ। ਉਹ ਸਾਰੀ ਜਾਇਦਾਦ ਮੈਨੂੰ ਮੇਰੇ ਨਾਲ
ਸਾਰੀ ਕੋ ਦਵੇਂ, ਤੀਜੇ ਹਿੱਸੇ ਦੀ ਮਿਲੇਗੀ।
ਤੇ ਮੈਨੂੰ ਸਾਰੀ ਦਵੇ ਹੈ, ਜੇ ਫਿਰ ਸਾਹਮਣੇ ਉਹਨਾਂ ਦੀ ਮਰਜ਼ੀ, ਜੇ ਕੋਈ ਕਰੇ ਤੇ ਕਰੇ, ਠੀਕ ਦੇ ਦੇ, ਨਹੀਂ ਤੇ ਨਾ।
ਗੱਲ ਮੁੱਕੀ। ਤੁਸੀਂ ਰੋਟੀ ਬਣਾ ਕੇ ਖਵਾਉਣੀ ਖਵਾਓ, ਨਹੀਂ ਤੇ ਮੈਨੂੰ ਕੋਈ ਟੈਨਸ਼ਨ ਨਹੀਂ, ਮੈਂ ਨਹੀਂ ਖਵਾਉਣੀ। ਵੰਨ ਸਵੰਨੇ ਪਾਉਣ ਨੂੰ ਤੁਸੀਂ ਤੇ ਰੋਟੀਆਂ ਪਕਾਉਣ ਨੂੰ ਮੈਂ।
ਹੁਣ ਤੁਸੀਂ ਕਰੋ ਮੰਮੀ ਫੈਸਲਾ, ਇਹ ਤਾਂ ਇਦਾਂ ਬੋਲੀ ਜਾਂਦੀ ਤੇ ਵਾਰੇ ਹੀ ਨਹੀਂ ਆਉਣ ਦਿੰਦੀ, ਮੈਂ ਕੀ ਕਰਾਂ?
ਮੈਂ ਫੈਸਲਾ ਤੁਹਾਡਾ ਕੀ ਕਰਨਾ, ਮੈਨੂੰ ਤੇ ਆਪਣੀ ਰੋਟੀ ਦੀ ਪੈ ਗਈ। ਤੂੰ ਆਣੀ ਮੈਨੂੰ ਜਾਇਦਾਦ ਦਓ, ਮੈਂ ਰੋਟੀ ਪਕਾਉਣੀ, ਉਹ ਆਂਦੀ ਹੈ ਵੀ ਮੈਨੂੰ ਕਿੰਨਾ ਲਈਦਾ।
ਤੇ ਐਡੀ ਤੁਹਾਨੂੰ ਕਾਹਦੀ ਟੈਨਸ਼ਨ ਲੱਗ ਗਈ? ਮੇਰੀ ਗੱਲ ਸੁਣੋ ਮੰਮੀ ਜੀ, ਐਡੀ ਕਾਹਦੀ ਟੈਨਸ਼ਨ ਲੱਗ ਗਈ? ਆਵੇ ਤੁਹਾਨੂੰ ਖਵਾਉਣ ਵਾਸਤੇ ਤੁਹਾਡੀ ਲਾਡਲੀ ਨੂੰਹ ਬੈਠੀ ਹੋਈ ਹੈ ਰੋਟੀਆਂ ਖਵਾਉਣ ਨੂੰ, ਤੁਹਾਨੂੰ ਤਾਂ ਟੈਨਸ਼ਨ ਲੈਣੀ ਨਹੀਂ ਚਾਹੀਦੀ।
ਵੇਖ ਕੁੜੀਏ, ਨਾ ਤਾਂ ਮੈਂ ਰੋਟੀ ਖਾਣੀ ਤੇਰੇ ਕੋਲੋਂ ਤੇ ਨਾ ਕੁੜੀਏ ਖਾਣੀ ਮੈਂ ਤੇਰੇ ਕੋਲੋਂ। ਮੈਂ ਆਪਣੀ ਆਪੇ ਪਕਾ ਕੇ ਖਾ ਲੂੰਗੀ, ਮੈਂ ਆਪਣਾ ਹਿੱਸਾ ਕੱਢੂੰ, ਆਪਣੀ ਪੈਲੀ ਠੇਕੇ ਤੋਂ, ਮੈਂ ਆਪੇ ਆਪਣੀ ਪਕਾ ਲੂੰ, ਮੈਂ ਤੁਹਾਡੇ ਦੋਵਾਂ ਤੇ ਨਹੀਂ ਡਿਪੈਂਡ ਰਹਿਣਾ।
ਮੈਨੂੰ ਕਹਿੰਦਾ ਤੂੰ
ਨਹੀਂ ਨਹੀਂ, ਖਾਓ ਨਾ, ਖਾਓ ਉਹਦੇ
ਸੁਣ ਲੈ ਮੇਰੀ ਗੱਲ।
ਇਹਨੂੰ ਕੱਖ
ਕੋਲੋਂ
ਹਾਂ
ਨਾ ਦੋ, ਆਪਣੇ ਕੋਲ ਲਿਆ ਕੇ ਖਾਵੇ, ਮੈਂ ਤਾਂ ਰੋਟੀ ਦਊਂ, ਇਹਨੂੰ ਕੱਖ ਨਾ ਦੋ।
ਚੋਪੜੀਆਂ। ਕੋਈ ਨੀ, ਸਾਨੂੰ ਰੱਬ ਦੇਣ ਵਾਲਾ, ਨਾ ਦੋ, ਨਹੀਂ ਨਹੀਂ ਦੇਣਾ ਤੁਹਾਨੂੰ, ਡਰਾਵੇ ਨਾ ਪਾਓ
ਆ
ਹਾਂ, ਮੈਂ ਇਹਨੂੰ ਜੈ ਨੂੰ
ਮੇਰਾ।
ਬਾਹਰ ਵਾਲਾ ਕਮਰਾ ਦੇ ਦੋ, ਆ ਬਾਹਰ ਵਾਲਾ ਕਮਰਾ ਦੇ ਦੋ,
ਕੱਖ ਨਹੀਂ ਦੇਣਾ, ਮੈਂ ਇਹਨੂੰ ਕੱਖ ਨਹੀਂ ਕਰਨਾ।
ਕਿਉਂ ਬਾਹਰ ਵਾਲਾ ਮੇਰਾ
ਹਾਂ।
ਆਈ ਏਸੀ ਲਵਾ ਕੇ ਦਿੱਤੇ, ਬੈੱਡ ਲਵਾ ਕੇ ਦਿੱਤੇ, ਸਾਰੇ ਦੋ, ਸਾਰੇ ਰੱਖੋ ਉਹਨਾਂ ਦੇ ਕਮਰੇ 'ਚ।
ਕਿਉਂ ਦੋ, ਕਿਉਂ ਦੋ? ਮੇਰਾ ਘਰ ਵਾਲਾ ਕੁਛ ਨਹੀਂ ਲੱਗਦਾ ਇਹਨਾਂ ਦਾ?
ਤੇ ਜੇ ਫਿਰ ਰੋਟੀ ਨਹੀਂ ਤੇ ਰੋਟੀ ਵੀ ਦੋ ਫਿਰ ਨਾ, ਤੇ ਰੋਟੀ ਦਾ ਤੂੰ ਜਵਾਬ ਦੇਤਾ ਵੀ ਮੈਂ ਰੋਟੀ ਦੇਣੀ।
ਕਿਉਂ ਰੋਟੀ ਤੁਸੀਂ ਰੋਟੀ ਨਹੀਂ ਬਣਾ ਸਕਦੇ? ਤੁਹਾਨੂੰ ਕੀ ਹੋਇਆ? ਬਣਾ ਨਹੀਂ ਸਕਦੇ ਰੋਟੀ ਤੁਸੀਂ? ਵੰਨ ਸਵੰਨੇ ਸੂਟ ਪਾਉਣ ਨੂੰ ਤੇ ਤੁਸੀਂ ਗਾੜੀ ਹੋ ਜਾਂਦੇ ਹੋ, ਇਹਨੂੰ ਨਹੀਂ ਦੇਣਾ ਕੁਛ, ਇਹਨੂੰ ਨਹੀਂ ਦੇਣਾ ਕੁਛ, ਏਦਾਂ ਕਰਨ ਨੂੰ ਤੇ ਤੁਸੀਂ ਚੰਗੇ ਭਲੇ ਸਾਰੀਆਂ ਗੱਲਾਂ ਤੁਹਾਡੀਆਂ ਕੱਲ ਸੁਣ ਲਈਆਂ ਹੈ। ਉਦੋਂ ਤੇ ਇੱਕ ਵਾਰੀ ਨਹੀਂ ਕਿਹਾ ਨਹੀਂ ਮੰਮੀ ਜੀ ਉਹਨੂੰ ਵੀ ਦੇ ਦਿਓ।
ਤੁਸੀਂ ਚੰਗਾ ਮੇਰੇ ਸੂਟ ਲਿਆ ਮੇਰੇ ਤੇ ਪਵਾ।
ਤੁਹਾਡੇ ਗਾੜੀ ਦੋਵਾਂ ਗੋੜੀ ਜੋੜੇ ਹੱਥ, ਤੁਹਾਡੇ ਨਾਲ ਨਹੀਂ ਮੈਂ ਵਾਰੇ ਆ ਸਕਦੀ, ਨਾ ਮੈਂ ਤੁਹਾਡੇ ਨਾਲ ਲੜ ਸਕਦੀ ਹਾਂ, ਕਿਉਂਕਿ ਤੁਸੀਂ ਤਗੜੀਆਂ ਜੋ, ਮੈਂ ਮਾੜੀ ਆ, ਮੈਂ ਗਰੀਬਣੀ ਆ। ਮੈਂ ਹੁਣ ਤੁਹਾਡੇ ਗਾੜੀ ਵਾਰੇ ਨਹੀਂ ਆ ਸਕਦੀ। ਤੁਹਾਡੇ ਗਾੜੀ ਜੋੜੇ ਹੱਥ, ਆਪਣੀ ਪਕਾਓ ਤੇ ਖਾਓ, ਕੰਮ ਨਿਬੜਿਆ।
ਇਹ ਕੰਮ ਚੰਗਾ ਲੱਗੂ ਮੰਮੀ? ਤੁਸੀਂ ਦੱਸੋ ਗੱਲ।
ਇੰਨੀ ਟੈਨਸ਼ਨ ਹੈ, ਮੈਂ ਤੇ ਸੋਚਿਆ ਹੀ ਨਹੀਂ ਸੀ ਵੀ ਇਹ ਇਦਾਂ ਦੀ ਨਿਕਲੂਗੀ।
ਤੁਸੀਂ ਬਜ਼ੁਰਗਾਂ ਨਾਲ ਗੱਲ ਕਰਕੇ ਵੇਖੋ।
ਮੁੰਡੇ ਨਾਲ ਕੀ ਗੱਲ ਕਰਾਂ, ਕੀ ਵਿਚਾਰੇ ਨੂੰ ਟੈਨਸ਼ਨ ਦੇਵਾਂ ਮੈਂ?
ਆਹ ਕੰਮ ਵੱਡਾ ਸਿਆਪਾ ਪੈ ਗਿਆ। ਸੂਟ ਵਿਖਾਉਣੇ ਹੀ ਨਹੀਂ ਸੀ, ਇਹ ਕੀਤਾ ਰੱਟਾ ਸੂਟਾਂ ਤੋਂ ਪੈ ਜਾਣਾ, ਪਤਾ ਨਹੀਂ ਕਿਹੋ ਜਿਹੇ ਸੂਟ ਆ ਗਏ, ਸੂਟ ਵਿਖਾਉਣੇ ਹੀ ਨਹੀਂ ਸੀ।
ਕੀ ਕਰਾਂ?
ਹੁਣ ਵੀ ਕੰਮ ਨਾ ਕਰਿਆ ਕਰੋ, ਸਾਰਾ ਮੈਂ ਕਰਿਆ ਕਰੂੰ।
ਜਾ ਸਬਜ਼ੀ ਧੋ ਕੇ ਲਿਆ। ਸਬਜ਼ੀ ਧੋ ਕੇ ਲਿਆ, ਤੈਨੂੰ ਕੰਮ ਦੀ ਪੈ ਗਈ, ਮੈਨੂੰ ਤੇ ਘਰ ਦੀ ਪਈ। ਜਾਂ ਸਬਜ਼ੀ ਧੋ ਕੇ ਲਿਆ।
ਇਹ ਵੀ ਨਹੀਂ ਆਖਿਆ ਵੀ ਏਦਾਂ ਮੈਂ ਕਰਨਾ ਤਾਂ ਨਾ ਉਹਨੂੰ ਪਕਾ ਹੀ ਅੱਡ ਲਈ ਹੈ। ਹੁਣ ਜੇ ਤੁਸੀਂ ਏਦਾਂ ਚੁੱਪ ਰਹੋਗੇ, ਏਦਾਂ ਨਹੀਂ ਕੰਮ ਚੱਲਣਾ। ਤੁਹਾਨੂੰ ਬੋਲਣਾ ਹੀ ਪੈਣਾ ਵਾ। ਜਿੰਨਾ ਚਿਰ ਤੁਸੀਂ ਨਾ ਬੋਲੇ, ਉਨਾ ਚਿਰ ਨਹੀਂ ਕੰਮ ਸੂਤ ਆਉਣਾ। ਤੁਸੀਂ ਢਿੱਲੇ ਪੈਂਦੇ ਜਾਂਦੇ, ਕੱਖ ਨਹੀਂ ਹੁੰਦਾ। ਉਹਨੂੰ ਥੋੜਾ ਜਿਹਾ ਕਹੋ ਨਾ। ਤੁਸੀਂ ਅਲਮਾਰੀਆਂ ਬਿੱਡਾਂ ਉਦੋਂ ਲਿਆ ਲਿਆ ਦਿੰਦੇ, ਆਪਣਾ ਚੁੱਕ ਕੇ ਲਿਆਓ। ਮੈਂ ਥੋੜਾ ਸਾਰਾ ਕਰੂੰਗੀ ਕੰਮ। ਉਹਨੂੰ ਕਹੋ ਆਪਣਾ ਕੰਮ ਥੋੜਾ ਜਿਹਾ, ਕੰਨ ਖਿੱਚੋ ਜਾਂ ਤੁਸੀਂ।
ਕੀ ਕਰ ਬੈਠੀ, ਮੇਰਾ ਤੇ ਘਰ ਖਰਾਬ ਹੋ ਜਾਣਾ। ਉਹ ਤੇ ਰੋਟੀ ਆਪਣੀ ਵੱਖਰੀ ਪਕਾਉਣ ਡੈ ਪਈ, ਦੂਜੀ ਊਂ ਤੜਫਣ ਡਈ ਆ ਤੇ ਅੱਡ 'ਚ ਤੇ ਬਰਕਤ ਨਹੀਂ ਹੈਗੀ। ਕੀ ਮੈਂ ਕਰ ਬੈਠੀ, ਮੇਰਾ ਤੇ ਘਰ ਖਰਾਬ ਹੋ ਗਿਆ ਹੱਸਦਾ ਵਸਦਾ ਹੈਂ। ਜੇ ਦੋ ਹੁਣ ਇੱਕ ਘਰ 'ਚ ਦੋ ਚੁੱਲ੍ਹੇ ਬਲਿਆ ਕਰਨਗੇ। ਪਰ ਉਹ ਵੀ ਸੱਚੀ ਤੇ ਉਹ ਵੀ ਆਪਣੀ ਜਗ੍ਹਾ, ਮੈਂ ਵੀ ਉਹਦੇ ਸੂਟ ਲਿਆ ਤੇ ਜੇ ਮੈਂ ਇਹਨੂੰ ਵੀ ਦੋ ਲਿਆ ਦਿੰਦੀ ਤੇ ਕੀ ਕੰਮ ਤੇ ਸਾਰਾ ਨਿਆਣੀ ਕਰਦੀ। ਹੁਣ ਕੀ ਕਰਾਂ ਇਹਨਾਂ ਨੂੰ, ਕਿੱਦਾਂ ਜੋੜ ਕੇ ਬਹਾਵਾਂ ਇਸ ਟੱਬਰ ਨੂੰ? ਮੈਂ ਮੁੰਡਿਆਂ ਨਾਲ ਵੀ ਨਹੀਂ ਗੱਲ ਕਰ ਸਕਦੀ, ਮੁੰਡਿਆਂ ਨੇ ਆਖਣਾ ਤੂੰ ਸਿਆਣੀ ਬਿਆਣੀ ਹੈ, ਤੂੰ ਇਹਨਾਂ ਨੂੰ ਰਲ ਕੇ ਬਹਾ ਨਾ ਸਕੀ ਤੇ ਤੂੰ ਘਰ 'ਚ ਖੇਰੂ ਖੇਰੂ ਘਰ ਕਰ ਦਿੱਤਾ ਫੜ ਕੇ। ਮੁੰਡਿਆਂ ਨਾਲ ਵੀ ਮੈਂ ਡਰਦੀ ਗੱਲ ਨਹੀਂ ਕਰ ਸਕਦੀ ਹੁਣ। ਹੋਰ ਇਹ ਤੇ ਮੈਨੂੰ ਗੱਲ ਹੁਣ ਇਹਨਾਂ ਨਾਲ ਹੀ ਦੋਵਾਂ ਨਾਲ ਕਰਨੀ ਪੈਣੀ। ਬੜੀ ਟੈਨਸ਼ਨ ਮੈਨੂੰ ਤੇ ਦੇ ਦਿੱਤੀ ਇਹਨਾਂ ਨੇ। ਰੋਟੀ ਤੋਂ ਵੀ ਭੱਜਦੀ ਮੇਰੀ ਤੋਂ, ਰੋਟੀ ਤੋਂ ਵੀ ਭੱਜਦੀ ਮੇਰੀ ਤੋਂ। ਹੈਂ, ਰੋਟੀ ਮੇਰੀ ਭਾਰੂ ਹੋ ਗਈ। ਚੱਲ ਕਰੂੰ ਗੱਲ ਇਹਨਾਂ ਨਾਲ। ਨੀ ਰੋਟੀ ਲਿਆਓ ਕੁੜੀਓ। ਨਹੀਂ ਲਿਆ ਕੇ ਦਿੱਤੀ ਜੀ ਹੈਂ।
ਆ ਲਓ।
ਲਿਆ ਨੀ ਭੈਣਾ, ਭੁੱਖ ਲੱਗੀ ਕਿਤੇ, ਰੋਟੀ ਵੀ ਨੀ ਤੁਸੀਂ ਤੇ ਦਿੰਦੀਆਂ ਟਾਈਮ ਨਾਲ।
ਕੀ ਕਰਾਂ, ਸਾਰਾ ਕਰਨਾ ਪਿਆ, ਕੱਲੀ ਆ, ਹੁਣ ਦੁੱਧ ਪਾਣੀ ਵੀ ਦਿੱਤਾ ਕਰਨਾ ਧਰਨਾ ਤੇ ਉੱਤੋਂ ਗਰਮੀ ਇੰਨੀ ਆ ਤੇ ਉਹ ਤੇ ਬੈਠੀ ਅੰਦਰ, ਉਹਨੂੰ ਵੀ ਕਹੋ ਮਾੜਾ ਮੋਟਾ ਆਪਦੀ ਪਕਾ ਕੇ, ਤੇ ਉਹ ਤੇ ਆਰਾਮ ਨਾਲ ਬਹਿ ਗਈ ਆ।
ਕੱਲੀ ਆ ਤੇ। ਤੇ ਜਦੋਂ ਉਹ ਆਂਦੀ ਮੈਂ ਪਕਾਉਣੀ ਆਪਣੀ, ਤੇ ਮੈਂ ਉਹਨੂੰ ਕੀ ਕਵਾਂ ਵਾਰੀ ਵਾਰੀ?
ਨਹੀਂ, ਤੁਸੀਂ ਕੁਛ ਨਹੀਂ ਕਹਿ ਸਕਦੇ?
ਮੈਂ ਨੀ ਕੁਛ ਵੀ, ਮੇਰੀ ਕੋਈ ਵਾਹ ਨੀ ਕਿਸੇ ਨੂੰ ਵੀ ਕੁਛ ਕਹਿਣ ਦੀ। ਮੇਰੀ ਅੱਗੇ ਬੇਬਥੇਰੀ ਬੇਇੱਜ਼ਤੀ ਕੀਤੀ ਉਹਨੇ।
ਨਹੀਂ, ਤੁਸੀਂ ਕਹੋਗੇ ਤੇ ਫੇਰ ਹੀ ਆ ਨਾ, ਨਾਲੇ ਇੱਕ ਉੱਤੋਂ ਲੈ ਕੇ ਕੱਖ ਨਹੀਂ ਆਈ ਤੇ ਹੁਣ ਏਦਾਂ ਰੋਬ। ਤੁਸੀਂ ਥੋੜਾ ਬਹੁਤਾ ਉਹਨੂੰ ਕੁਛ ਕਹੋਗੇ ਤੇ ਫੇਰ ਹੀ ਉਹ ਥੋੜੇ ਬਹੁਤ ਕਹਿਣੇ ਕਰ ਹੋਊਗੀ।
ਬਥੇਰਾ ਕਹਿ ਕਹਿ ਵੇਖ ਲਿਆ, ਅੱਗੋਂ ਵੀਹ ਵੀਹ ਗੱਲਾਂ ਕਰਦੀ, ਮੈਂ ਕੀ ਕਹਿਣਾ ਉਹਨੂੰ।
ਉਹ ਤਾਂ ਕੁਛ ਵੀ ਨਹੀਂ ਕਰਦੀ, ਥੋੜਾ ਬਹੁਤਾ ਕੰਮ ਵੀ ਨਹੀਂ ਕਰਦੀ। ਉਹ ਤਾਂ ਆਪਦਾ ਪਕਾ ਕੇ, ਉਹ ਤਾਂ ਫਿਰ ਚੰਗੀ ਹੋ ਗਈ, ਮੈਂ ਫਿਰ ਸਾਰੇ ਟੱਬਰ ਨੂੰ ਮੈਂ ਸਾਂਭੂਗੀ।
ਤੂੰ ਮੇਰੀ ਧੀ ਨਾ। ਨਹੀਂ, ਸਾਰਾ ਟੱਬਰ ਕਿੱਥੇ, ਤੇਰਾ ਪਰਿਵਾਰ ਆ ਜਾਂ ਮੈਂ, ਹੋਰ ਕਿਹੜਾ ਸਾਰਾ ਟੱਬਰ ਵਾ?
ਤੇ ਫਿਰ ਉਹਨੂੰ ਐ ਕਰੋ, ਉਹੀ ਨਾ ਮੈਂ ਤਾਂ ਤੁਹਾਨੂੰ ਕਿਹਾ ਸਾਰਾ ਕੰਮ, ਮੈਂ ਤੁਹਾਨੂੰ ਰੋਟੀ ਵੀ ਦਿਆ ਕਰੂੰ ਟਾਈਮ ਤੇ, ਉਹਨੂੰ ਇੰਨਾ ਕੁ ਵੀ ਜਾਇਦਾਦ ਨਾ ਹੁੰਦਾ, ਆਪੇ ਉਹਨੂੰ ਪਤਾ ਕਿਵੇਂ ਲੱਗੂਗਾ।
ਜੇ ਮੈਂ ਹੁਣ ਹੋ ਗਈ ਤੇ ਸਾਰਾ ਟੱਬਰ ਹੋ ਗਿਆ। ਤੂੰ ਮੇਰੀ ਗੱਲ ਕਿਉਂ ਕਵਲ ਮਾਰਦੀ? ਇੱਥੇ ਚਾਰ ਬੰਦੇ ਇਕੱਠੇ ਕਰ ਲੈ, ਲੋਕਾਂ ਨੇ ਤਾਂ ਉਹਨਾਂ ਨੇ ਵੀ ਇਹੀ ਗੱਲ ਕਹਿਣੀ ਵੀ ਤੇਰੇ ਦੋ ਪੁੱਤ ਤੇ ਇੱਕ ਦਾ ਹਿੱਸਾ ਕਿੱਥੇ। ਮੈਂ ਆਪਣੇ ਪੁੱਤ ਦੇ ਮੂੰਹ ਨੂੰ ਉਹਨੂੰ ਦੇਣੀ, ਮੈਂ ਉਹਨੂੰ ਦੇਣੀ, ਮੈਂ ਆਪਣੇ ਪੁੱਤ ਨੂੰ ਦੇਣੀ। ਇੰਨਾ ਮੈਂ ਕਰ ਸਕਦੀ ਹਾਂ, ਜਿਹੜਾ ਮੇਰਾ ਹਿੱਸਾ ਮੈਂ ਤੈਨੂੰ ਦੇ ਦੂੰ, ਮੈਂ ਤੇਰੇ ਨਾਲ ਰਹਿ ਲੂੰ।
ਡਰਾਵਾ ਤੇ ਦੇ ਹੀ ਸਕਦੇ, ਹੋ ਸਕਦਾ ਵੀ ਉਹ ਨਾ ਕਰੇ ਏਦਾਂ। ਤੁਹਾਨੂੰ ਪਤਾ ਕੰਮ ਮੇਰੇ ਤੋਂ ਵੀ ਕਿੱਥੇ ਹੋਣਾ, ਮੈਂ ਤੇ ਆਪ ਏਸੀ ਵਾਲੇ ਅੰਦਰ ਬਹਿਣ ਗਿੱਜੀ ਹੋਈ, ਤੇ ਹੁਣ ਮੈਂ ਸਾਰਾ ਕੰਮ ਕਿੱਦਾਂ ਕਰੂੰ, ਇੰਨੀ ਉੱਤੋਂ ਗਰਮੀ ਆ। ਥੋੜਾ ਬਹੁਤ ਡਰਾਵਾ ਤੇ ਦੇ ਕੇ ਵੇਖੋ, ਸ਼ਾਇਦ ਗੱਲ ਬਣ ਹੀ ਜਾਵੇ।
ਦੇ ਕੇ ਵੇਖ ਲੂੰਗੀ, ਪਰ ਮੈਨੂੰ ਨੀ ਪਤਾ ਮੰਨਣ ਵਾਲੀਆਂ ਚ ਹੋਏਗੀ।
ਆਹੋ ਵੀ ਉਹਨੂੰ ਕਹ ਮੈਂ ਕੱਖ ਨਹੀਂ ਦੇਣਾ, ਜੇ ਅੱਡ ਪਕਾਉਣੀ ਆ ਤਾਂ ਸੌਦਾ ਪੇਕਿਆਂ ਤੋਂ ਲੈ ਕੇ ਆ।
ਤੇ ਜੇ ਨਾ ਮੰਨੀ ਤੇ ਫਿਰ ਮੈਨੂੰ ਰੋਟੀ ਦੇਵੇਂਗੀ ਨਾ ਤੂੰ?
ਆਹੋ ਫਿਰ ਮੈਂ ਤੇ ਦਊਂ, ਫਿਰ ਹਿੱਸਾ ਤੇ ਆਪਦਾ ਤੇ ਕੱਢਿਓ ਨਾ ਹਿੱਸਾ।
ਉਹ ਮੈਂ ਤੈਨੂੰ ਦਊਂ, ਮੈਂ ਆਪਣਾ ਹਿੱਸਾ।
ਉਹ ਥੋੜੀ ਜਿਹੀ ਪੈਲੀ ਦੇ ਛੱਡਣ ਨੂੰ ਕਿ ਵੀ ਇੰਨਾ ਹੀ ਆ ਚੀਜ਼ਾਂ ਚਾਜ਼ਾਂ ਆਪਣੀਆਂ ਜਿਹੜੇ ਬੈੱਡ ਬੁੱਡ ਵੱਖਰੇ ਲੈ ਕੇ ਦਿੱਤੇ ਕੱਢ ਲਿਓ ਉਹਦੇ ਅੰਦਰੋਂ। ਏਸੀ ਉਸੀ ਜਿਹੜਾ ਆਪਣਾ ਲਵਾ ਕੇ ਦਿੱਤਾ ਫਿਰ ਉਹਨੂੰ ਕਾਹਦਾ ਦੇਣਾ।
ਹਾਂ, ਨਹੀਂ ਠੀਕ ਆ, ਮੈਂ ਆਪਣਾ ਹਿੱਸਾ ਦਊਂਗੀ, ਠੀਕ ਆ ਨਾ?
ਆਹੋ ਇਹ ਤੇ ਫਿਰ ਏਦਾਂ ਤੇ ਹੋ ਸਕਦਾ ਨਾ ਵੀ ਚੱਲ ਨਾਲੇ ਉਹਨੂੰ ਬਚਿੱਤਰ ਨੂੰ ਵੀ ਕਿਉਂ ਲਿਆ ਦੇਣੀ ਮੈਂ ਪਾਣੀ, ਬਚਿੱਤਰ ਨੂੰ ਵੀ ਕਿਉਂ ਨਾਲੇ।
ਚੱਲ ਪਾਣੀ ਲਿਆ ਘੁੱਟ। ਚੰਗਾ, ਪਾਣੀ ਲਿਆ ਘੁੱਟ। ਹੁਣ ਤੇਰੀ ਬੁਰਕੀ ਰੋਟੀ ਖਾਣੀ ਤੇ ਉਹ ਵੀ ਹਿੱਸੇ ਮੰਗਦੀਆਂ, ਮਿਹਣੇ ਮਾਰਦੀਆਂ, ਤੇ ਇਹੋ ਜਿਹਾ ਕਲਯੁਗ ਆਇਆ ਹੈਂ। ਆ ਬੁਰਕੀ ਰੋਟੀ ਔਂਤਰੀ ਭਾਰੂ ਹੋ ਗਈ। ਇਹਨੂੰ ਚੰਗਿਆ ਸਮਝਦੀ ਹਾਂ, ਇਹਨੂੰ ਲੀੜਾ ਲੱਤਾ ਬਣਾ ਬਣਾ ਦਿੰਨੀ ਹਾਂ, ਇਹਨੇ ਕੀ ਕਦਰ ਪਾਈ? ਇਹ ਪੈਲੀਆਂ ਸੁਣਾਉਣ ਡੈ ਪਈ। ਕੌਣ ਕਿਸੇ ਦਾ ਬਣਦਾ? ਕੋਈ ਨਹੀਂ ਕਿਸੇ ਦਾ ਬਣਦਾ।
ਆ ਲਓ ਪਾਣੀ।
ਅੱਧੀ ਰੋਟੀ ਖਾ ਲਈ, ਇੱਕ ਮੈਨੂੰ ਤੂੰ ਦਿੱਤੀ।
ਤੇ ਤੁਸੀਂ ਖਾ ਲੈਂਦੇ, ਹੁਣ ਮੈਂ ਆਟਾ ਹੀ ਇੰਨਾ ਹੀ ਗੁੱਧਾ ਸੀ, ਗਰਮੀ ਤੋਂ ਉੱਤੋਂ ਇੰਨੀ ਤੇ ਮੈਨੂੰ ਨਾਲ ਹਿਸਾਬ ਕਿਤਾਬ ਨਹੀਂ ਆਉਣ ਡਿਆ। ਮੈਂ ਤੇ ਆਟਾ ਥੋੜਾ ਜਿਹਾ ਗੁੱਧਾ ਸੀ ਤੇ ਪਹਿਲਾਂ ਤਾਂ ਇੱਕੋ ਫੁਲਕਾ ਖਾਂਦੇ ਹਾਂ।
ਚੰਗਾ ਭੈਣਾ, ਫੜ ਭਾਂਡੇ, ਮੈਂ ਲੱਗੀ ਲੰਮੇ ਪੈਣ।
ਤੇ ਮੈਂ ਤੁਹਾਨੂੰ ਉਹ ਆਖਣਾ ਵੀ ਉਹਦੇ ਨਾਲ ਗੱਲ ਕਰ ਲਿਓ ਰਾਤ ਨੂੰ ਵੀ ਆਹ ਕਰੋ ਜਾਇਦਾਦ ਦੀ।
ਕਰ ਲਾਂਗੀ ਭੈਣਾ, ਜੇ ਕਰੇਗਾ ਕਰੂੰਗੀ ਤੇ ਤੂੰ ਉੱਥੇ ਫੇਰ ਹੀ ਰੋਟੀ ਦੇਣੀ, ਨਹੀਂ ਤੇ ਤੂੰ ਵੀ ਸਿਰ ਤੇ ਛਿੱਤਰ ਹੀ ਮਾਰਨੇ।
ਹੁਣ ਇੰਨੀ ਗਰਮੀ 'ਚ ਰੋਟੀ ਦਿੱਤੀ ਜਾਂਦੀ ਆ? ਕੁੜੀ ਨੂੰ ਤਾਂ ਫੜ ਕੇ ਲੈ ਜਾਓ, ਮੈਂ ਹੁਣ ਭਾਂਡੇ ਭੂੰਡੇ ਵੀ ਸਾਫ਼ ਕਰਨੇ ਆ।
ਮੇਰੀ ਲੱਤ ਬੜੀ ਪੀੜ ਹੁੰਦੀ, ਮੈਂ ਲੰਮੇ ਪੈਣ ਲੱਗੀ।
ਪੈ ਜਾ ਲੰਮੇ, ਮੈਂ ਵੀ ਪੈ ਜਾਂਦੀ, ਮੈਨੂੰ ਕੀ ਲੱਗੇ।